ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH। ਸਿਆਸੀ ਵਿਛੜੀ ਰੂਹ ਮਾਤਾ ਗੁਰਚਰਨ ਕੌਰ ਪੰਜਗਰਾਈਂ ਨੂੰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਆਪਣੀ ਆਪਣੀ ਰਵਾਇਤ ਮੁਤਾਬਕ ਦਿੱਤੀਆਂ ਸ਼ਰਧਾਂਜਲੀਆਂ। ਜ਼ਿਲ੍ਹਾ ਫਰੀਦਕੋਟ ਦੇ ਅਧੀਨ ਆਉਂਦੇ ਪਿੰਡ ਪੰਜਗਰਾਈਂ ਕਲਾਂ ਵਿਖੇ ਬੀਤੇ ਦਿਨੀਂ ਸਦੀਵੀ ਵਿਛੋੜਾ ਦੇ ਗਏ ਮਾਤਾ ਗੁਰਚਰਨ ਕੌਰ ਰਾਜ ਸਭਾ ਮੈਂਬਰ ਦੀ ਅੰਤਿਮ ਅਰਦਾਸ ਵਿੱਚ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ। ਦੂਸਰੇ ਪਾਸੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਵੀ ਸ਼ਮੂਲੀਅਤ ਕੀਤੀ ਅਤੇ ਮਾਤਾ ਨੂੰ ਕੀਤੇ ਸ਼ਰਧਾ ਦੇ ਫੁੱਲ ਭੇਟ। ਜ਼ਿਕਰਯੋਗ ਹੈ ਕਿ ਮਾਤਾ ਗੁਰਚਰਨ ਕੌਰ ਪੰਜਗਰਾਈਂ ਨੂੰ ਪਿਛਲੇ ਸਮੇਂ ਦੌਰਾਨ ਭਾਰਤੀ ਜਨਤਾ ਪਾਰਟੀ ਵੱਲੋਂ ਵਧੀਆ ਪਾਰਟੀ ਪ੍ਰਤੀ ਨਿਭਾਈਆਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਮੈਂਬਰ ਰਾਜ ਸਭਾ ਵਿੱਚ ਵੀ ਟੀਮ ਮੈਂਬਰ ਰਾਜ ਸਭਾ ਦੀ ਟੀਮ ਵਿੱਚ ਵੀ ਨਿਯੁਕਤ ਕੀਤਾ ਗਿਆ। ਇਸ ਸਮੇਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਉਹਨਾਂ ਦੇ ਸਿਆਸੀ ਪਿਛੋਕੜ ਬਾਰੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਲੀਆਂ ਸੰਗਤਾਂ ਨੂੰ ਜਾਣਕਾਰੀ ਦਿੱਤੀ। ਪੱਤਰਕਾਰ ਜਗਤਾਰ ਸਿੰਘ ਰੁਪਾਣਾ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਗੁਰੂ ਘਰ 'ਚ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਸਾਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਂ ਸਮਾਨ ਭੈਣ ਨੂੰ ਸ਼ਰਧਾਂਜਲੀ ਦੇਣ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਅਲੱਗ-ਅਲੱਗ ਬੁਲਾਰਿਆਂ ਨੇ ਔਰ ਸਭ ਤੋਂ ਪਹਿਲਾਂ ਮੰਚ ਸੰਚਾਲਨ ਕਰ ਰਹੇ ਵੀਰ ਨੇ ਉਹਨਾਂ ਦੇ ਜੀਵਨ ਦੇ ਉੱਤੇ ਚਾਨਣਾ ਪਾਇਆ ਔਰ ਹਰ ਬੁਲਾਰੇ ਨੇ ਉਹਨਾਂ ਦੀ ਰਾਜਨੀਤਿਕ ਸ਼ਖਸੀਅਤ ਦੇ ਬਾਰੇ, ਉਹਨਾਂ ਦੀ ਸਹਿਜਤਾ, ਸਰਲਤਾ, ਮਧੁਰ ਭਾਸ਼ਾ ਔਰ ਸਾਦਾ ਜੀਵਨ ਦੇ ਉੱਤੇ ਆਪਣੀ ਗੱਲਬਾਤ ਰੱਖੀ। ਮੈਨੂੰ ਕਿਉਂਕਿ ਪਾਰਟੀ ਦਾ ਦੋ ਹਜ਼ਾਰ ਦਸ 'ਚ ਵੀ ਅਧਿਅਕਸ਼ ਬਣਨ ਦਾ ਮੌਕਾ ਮਿਲਿਆ, ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਪਾਰਟੀ ਦੇ ਅੰਦਰ ਤਿੰਨ ਵਾਰੀ ਅਧਿਅਕਸ਼ ਰਹਿਣ ਦਾ ਮੌਕਾ ਮਿਲਿਆ। ਮੈਨੂੰ ਉਹਨਾਂ ਨਾਲ ਬੜੇ ਨੇੜੇ ਕੰਮ ਕਰਨ ਦਾ ਮੌਕਾ ਮਿਲਿਆ ਔਰ ਮੇਰੀ ਟੀਮ ਦਾ ਹਿੱਸਾ ਵੀ ਸੀ। ਜਿੱਡਾ ਵੱਡਾ ਉਹਨਾਂ ਦਾ ਕੱਦ ਸੀ, ਉਨੀ ਵੱਡੀ ਜ਼ਮੀਨ ਦੇ ਉੱਤੇ ਚੱਲਣ ਵਾਲੇ ਨੇਤਾ ਸੀ। ਬਰਾੜ ਸਾਹਿਬ ਬਿਲਕੁਲ ਠੀਕ ਕਹਿ ਰਹੇ ਨੇ। ਬਰਾੜ ਸਾਹਿਬ ਬੋਲ ਰਹੇ ਸੀ, ਮੈਂ ਉਹਨਾਂ ਨੇ ਜ਼ਿਕਰ ਕੀਤਾ, ਇਹ ਭੈਣ ਉਸ ਵੇਲੇ ਪੰਜਾਬ ਨੂੰ ਛੱਡ ਕੇ ਗਈ ਹੈ ਜਿਸ ਵੇਲੇ ਪੰਜਾਬ ਦੇ ਅੰਦਰ ਇਸ ਪ੍ਰਕਾਰ ਦੇ ਨੇਤਾਵਾਂ ਦੀ ਜ਼ਰੂਰਤ ਹੈ। ਪੰਜਾਬ ਨੇ ਬੜਾ ਔਖਾ ਟਾਈਮ ਦੇਖਿਆ। ਉਸ ਔਖੇ ਟਾਈਮ ਦੇ ਅੰਦਰ ਜਿਆਣੀ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਕੋਈ ਘਰੋਂ ਬਾਹਰ ਨਹੀਂ ਸੀ ਨਿਕਲਦਾ। ਉਸ ਵੇਲੇ ਪੰਜਾਬ ਦੇ ਅਮਨ ਦੀ, ਪੰਜਾਬ ਦੇ ਭਾਈਚਾਰੇ ਦੀ, ਪੰਜਾਬ ਦੇ ਏਕੇ ਦੀ ਗੱਲ ਕਰਨ ਵਾਲੇ ਨੇਤਾਵਾਂ ਘਟਦੇ ਜਾ ਰਹੇ ਨੇ। ਉਹ ਉਸ ਵੇਲੇ ਪੰਜਾਬ ਉਸ ਦੌਰ ਚੋਂ ਇਸ ਕਰਕੇ ਨਿਕਲ ਗਿਆ ਕਿ ਜਿਸ ਪਰਿਵਾਰ ਚੋਂ ਇਹ ਭੈਣ ਆਈ ਸੀ, ਉਹਨੇ ਪੰਜਾਬ ਦੇ ਲਈ, ਅਮਨ ਦੇ ਲਈ, ਪੰਜਾਬ ਦੀ ਸ਼ਾਂਤੀ ਲਈ ਖੂਨ ਡੋਲਿਆ ਸੀ ਪੇਕਿਆਂ ਨੇ। ਲੇਕਿਨ ਅੱਜ ਵੀ ਪੰਜਾਬ ਉਸੇ ਹੀ ਮੋੜ ਤੇ ਹੈ। ਉਸ ਵੇਲੇ ਦੇ ਨੇਤਾਵਾਂ ਨੇ ਰਾਜਨੀਤੀ ਦੇ ਅੰਦਰ ਕਿਸੇ ਵੀ ਪਾਰਟੀ ਦੇ ਹੋਣ, ਵਿਚਾਰਿਕ ਮਤਭੇਦ ਹੋ ਸਕਦਾ, ਖਿਆਲਾਤ ਅਲੱਗ-ਅਲੱਗ ਹੋ ਸਕਦੇ ਨੇ, ਲੇਕਿਨ ਇਹ ਪੰਜਾਬ ਮੇਰਾ ਹੈ, ਮੈਂ ਪੰਜਾਬੀਅਤ ਦੇ ਲਈ ਹਾਂ। ਪੰਜਾਬ ਦਾ ਏਕਾ ਨਹੀਂ ਟੁੱਟਣਾ ਚਾਹੀਦਾ, ਪੰਜਾਬ ਦਾ ਭਾਈਚਾਰੇ ਨੂੰ ਠਾਂ ਕੋਈ ਠੇਸ ਨਾ ਪਹੁੰਚਾ ਜਾਏ, ਐਸੀ ਚਿੰਤਾ ਕਰਨ ਵਾਲੇ ਨੇਤਾਵਾਂ ਦੀ ਗਿਣਤੀ ਘਟ ਰਹੀ ਹੈ। ਮੇਰੀ ਭੈਣ ਦੀ ਗਿਣਤੀ ਉਹਨਾਂ ਚ ਆਉਂਦੀ ਸੀ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਨੇਤਾਵਾਂ ਉਹਨਾਂ ਦੀ ਇਮਾਨਦਾਰੀ ਦੀ, ਉਹਨਾਂ ਦੀ ਸਾਦਗੀ ਦੇ ਉਦਾਹਰਣ ਦਿੰਦੇ ਸੀ। ਲੇਕਿਨ ਅੱਜ ਪੰਜਾਬ ਫਿਰ ਉਸੇ ਮੋੜ ਤੇ ਹੈ। ਅੱਜ ਪੰਜਾਬ 'ਚ ਇੱਕ ਬਹੁਤ ਵੱਡੀ ਗਿਰਾਵਟ ਆ ਗਈ। ਇਸ ਵੇਲੇ ਐਦਾਂ ਦੇ ਨੇਤਾਵਾਂ ਦੀ ਜ਼ਿਆਦਾ ਜ਼ਰੂਰਤ ਸੀ ਜਿਹੜੇ ਪੰਜਾਬ ਨੂੰ ਜੋੜਨ ਦੀ ਗੱਲ ਕਰਨ, ਜਿਹੜੇ ਰਾਜਨੀਤਿਕ ਹਿੱਤਾਂ ਦੇ ਲਈ ਨਹੀਂ, ਜਿਹੜੇ ਪੰਜਾਬ ਨੂੰ ਇੱਕ ਨੰਬਰ ਤੇ ਰੱਖਣ, ਦੇਸ਼ ਨੂੰ ਇੱਕ ਨੰਬਰ ਤੇ ਰੱਖਣ ਔਰ ਪੰਜਾਬ ਜੁੜਿਆ ਰਹੇ, ਪੰਜਾਬ ਦਾ ਭਾਈਚਾਰਾ ਪੁਖਤਾ ਹੋਏ, ਪੰਜਾਬ ਦੇ ਅਮਨ ਦੇ ਉੱਤੇ ਪਹਿਰਾ ਦੇਈਏ। ਮੈਨੂੰ ਲੱਗਦਾ ਕਿ ਇਸ ਭੈਣ ਨੂੰ ਜਿੰਨੇ ਵੀ ਰਾਜਨੀਤਿਕ ਅਲੱਗ-ਅਲੱਗ ਪਾਰਟੀਆਂ ਦੇ ਵੀ ਨੇਤਾ ਆਏ ਨੇ, ਸਮਾਜਿਕ ਕਾਰਜਕਰਤਾ ਆਏ ਨੇ, ਸੱਚੀ ਸ਼ਰਧਾਂਜਲੀ ਇਸ ਭੈਣ ਨੂੰ, ਬੀਬੀ ਗੁਰਚਰਨ ਕੌਰ ਨੂੰ।
ਵਿਛੜੀ ਹੋਈ ਆਤਮਾ ਸਾਡੇ ਵੱਡੇ ਭੈਣ ਜੀ ਗੁਰਚਰਨ ਕੌਰ ਜੀ ਦੀ ਅੰਤਮ ਅਰਦਾਸ ਦੇ ਵਿੱਚ ਇਕੱਠੇ ਹੋਏ ਸਾਰੇ ਰਿਸ਼ਤੇਦਾਰ, ਪਰਿਵਾਰ, ਦੋਸਤ, ਮਿੱਤਰ, ਪਹਿਲਾਂ ਆਪਾਂ ਗੁਰੂ ਸਾਹਿਬਾਨ ਵੱਲੋਂ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸੇ ਵਿਦਵਾਨ ਦਾ ਕਥਨ ਹੈ ਕਿ ਦੁਨੀਆ ਤੇ ਲੋਕ ਤਾਂ ਬਹੁਤ ਆਉਂਦੇ ਨੇ, ਪਰ ਚੰਦ ਵਾਂਗ ਰੋਜ਼ ਗੁਜ਼ਰ ਕੇ ਚਲੇ ਜਾਂਦੇ ਆ। ਦੁਨੀਆ ਤੇ ਆਉਣਾ ਉਹਨਾਂ ਲੋਕਾਂ ਦਾ ਹੁੰਦਾ ਹੈ ਜਿਹੜੇ ਇਤਿਹਾਸ ਦੇ ਪੰਨਿਆਂ ਤੇ ਆਪਣਾ ਨਾਮ ਮੋਤੀਆਂ ਵਾਂਗ ਚਮਕਦਾ ਛੱਡ ਕੇ ਜਾਂਦੇ ਆ। ਸੋ ਇਹਨਾਂ ਹੀ ਰਾਹਾਂ ਤੇ ਚੱਲਣ ਵਾਲੇ ਸਾਡੇ ਵੱਡੇ ਸਵਰਗਵਾਸੀ ਭੈਣ ਜੀ ਗੁਰਚਰਨ ਕੌਰ, ਜਿਨ੍ਹਾਂ ਦਾ ਨਾਮ ਹਮੇਸ਼ਾ ਮੈਂ ਸਮਝਦਾ ਕਿ ਜਿੱਥੇ ਉਹਨਾਂ ਨੇ ਸਿੱਖਿਆ ਦੇ ਖੇਤਰ 'ਚ ਸੇਵਾ ਕੀਤੀ ਔਰ ਜਿੱਥੇ ਉਹਨਾਂ ਦੇ ਪਰਿਵਾਰ ਨੇ ਦੇਸ਼ ਦੀ ਏਕਤਾ ਔਰ ਅਖੰਡਤਾ ਵਾਸਤੇ ਬਹੁਤ ਵੱਡੀ ਕੁਰਬਾਨੀ ਕੀਤੀ, ਤੇ ਜਿੱਥੇ ਸਾਹਿਤ ਦੇ ਖੇਤਰ ਦੇ ਵਿੱਚ ਉਹਨਾਂ ਦੇ ਭਰਾ ਦੀਪਕ ਜਤੋਈ ਜੀ ਨੇ ਬਹੁਤ ਵੱਡਾ ਯੋਗਦਾਨ ਪਾਇਆ, ਅੱਜ ਉਹ ਸਾਡੇ ਵਿੱਚ ਨਹੀਂ ਰਹੇ। ਸਾਨੂੰ ਉਹਨਾਂ ਦੇ ਨਾਲ ਕੰਮ ਕਰਨ ਦਾ ਬਹੁਤ ਲੰਮਾ ਸਮਾਂ ਮੌਕਾ ਮਿਲਿਆ ਤੇ ਬਹੁਤ ਕੁਝ ਉਹਨਾਂ ਤੋਂ ਸਿੱਖਿਆ। ਸੋ ਮੈਂ ਸਮਝਦਾ ਕਿ ਉਹਨਾਂ ਦੇ ਜਾਣ ਦੇ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਇਲਾਕੇ ਨੂੰ ਘਾਟਾ ਪਿਆ, ਔਰ ਉਹਨਾਂ ਦੇ ਕੀਤੇ ਹੋਏ ਜਿਹੜੇ ਕੰਮ ਨੇ ਉਹ ਅੱਜ ਵੀ ਲੋਕ ਯਾਦ ਕਰਦੇ ਨੇ। ਸੋ ਇਹੋ ਜਿਹੀਆਂ ਰੂਹਾਂ ਦਾ ਵਿਛੜਨਾ ਸੁਭਾਵਿਕ ਹੈ ਕਿ ਸਾਰੇ ਸਾਡੀ ਜਿਹੜੀ ਪਾਰਟੀ ਹੈ ਉਹਨੂੰ ਵੀ ਬਹੁਤ ਵੱਡਾ ਘਾਟਾ ਹੈ। ਸੋ ਅੱਜ ਇਸ ਸਮੇਂ ਤੇ ਮੈਂ ਸਮਝਦਾ ਕਿ ਜਿੱਥੇ ਸਾਡੇ ਸੂਬੇ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਆਉਣਾ ਸੀ, ਉਹਨਾਂ ਨੂੰ ਕੋਈ ਜ਼ਰੂਰੀ ਆਊਟ ਆਫ ਕੰਟਰੀ ਜਾਣ ਕਰਕੇ ਉਹਨਾਂ ਵੱਲੋਂ ਸ਼ੋਕ ਸੰਦੇਸ਼ ਵੀ ਆਇਆ, ਅਨਿਲ ਸਰੀਨ ਜੀ ਲੈ ਕੇ ਆਏ ਨੇ, ਉਹਨਾਂ ਦੇ ਨਾਲ ਜਿਹੜੇ ਦੁਰਗੇਸ਼ ਪਾਠਕ ਜੀ, ਸੋ ਉਹਨਾਂ ਵੱਲੋਂ ਸ਼ੋਕ ਸੰਦੇਸ਼ ਵੀ ਹੈ। ਸੋ ਅੱਜ ਇਸ ਪਰਿਵਾਰ ਦੇ ਨਾਲ ਦੁੱਖ ਦੀ ਘੜੀ 'ਚ ਸ਼ਰੀਕ ਹੁੰਦੇ ਹੋਏ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜਿਨ੍ਹਾਂ ਨੇ ਦੁੱਖ ਵੰਡਾਇਆ ਉਹਨਾਂ ਦਾ ਵੀ ਧੰਨਵਾਦ। ਦੁੱਖ ਵੰਡਾਇਆ ਘਟਦਾ ਹੈ ਤੇ ਖੁਸ਼ੀ ਜਿਹੜੀ ਵੰਡੀ ਹੈ ਉਹ ਵੱਧਦੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।